ਖਬਰਾਂ।
ਪੱਤਰਕਾਰ ਜੀ।
ਪੱਤਰਕਾਰ ਤਾ ਉਹ।
ਹਾਂਜੀ।
ਉਹ ਉਰੇ ਆਇਆ, ਕਹਿੰਦਾ ਮੈਂ ਮੰਨਦਾ ਨਹੀਂ ਤਾ ਹੁੰਦਾ ਵੀ ਇਹ ਤਾਂ ਐਵੇਂ ਗੱਲਾਂ ਨੇ।
ਜੀ।
ਉਹਦੀ ਮਾਂ ਬਿਮਾਰ ਹੋ ਗਈ।
ਜੀ।
PGI ਲੈ ਗਏ ਉਹਨੂੰ, ਉੱਥੇ ਆਕਸੀਜਨ ਲੱਗ ਗਈ, ਜਾਣੀ ਬਹੁਤ ਢਿੱਲੀ ਹੋ ਗਈ।
ਜੀ।
ਉਹਨੂੰ ਕਿਸੇ ਨੇ, ਮਹਾਂਪੁਰਸ਼ਾਂ ਨੇ ਕਿਹਾ ਵੀ ਤੁਸੀਂ ਐਂ ਕਰੋ, ਭਾਮੀਆਂ ਸਾਹਿਬ ਜਾਓ, ਜਿੱਥੇ ਸੰਗਤ ਚਰਨ ਧੋਂਦੀ ਹੈ, ਉਹ ਜਲ ਲਿਆ ਕੇ ਉਹਨੂੰ ਪਿਲਾ ਦਿਓ ਵੀ ਠੀਕ ਹੋ ਜੂ।
ਜੀ। ਹਾਂਜੀ।
ਉਹ ਉਰੇ ਆਇਆ, ਉਹਨੇ ਸਾਨੂੰ ਆਪ ਦੱਸੀਆਂ ਇਹ ਗੱਲਾਂ।
ਜੀ।
ਕਹਿੰਦਾ ਮੈਂ ਉਰੇ ਆਇਆ, ਜਦ ਉਹ ਇੱਥੇ ਆਪਣੇ ਹੋਰ ਟੂਟੀ ਗੈਲ ਚਰਨ ਧੋਂਦੇ ਹੁੰਦੇ ਤੇ।
ਹਾਂਜੀ।
ਪਾਣੀ ਖੜਦਾ ਨਹੀਂ ਤਾ ਹੁੰਦਾ, ਕਿਤੇ ਕਿਤੇ ਮਾੜਾ ਮੋਟਾ ਖੜਦਾ ਹੁੰਦਾ ਤਾ।
ਜੀ।
ਉਹ ਕਹਿੰਦਾ ਮੈਂ ਉਰੇ ਆਇਆ, ਕਹਿੰਦਾ ਉਰੇ ਹੈ ਨਾ, ਉੱਥੇ ਪਾਣੀ ਹੈ ਨਾ, ਕਹਿੰਦਾ ਜਲ।
ਜੀ।
ਕਹਿੰਦਾ ਫਿਰ ਮੈਂ ਕੀ ਕਰਿਆ, ਇੱਕ ਸੀਸੀ ਲਿਆਂਦੀ, ਸਿਰਿੰਜ ਲਿਆ ਕੇ ਜਿੱਥੇ ਥੋੜ੍ਹਾ ਥੋੜ੍ਹਾ ਖੜਾ ਤਾ, ਸਿਰਿੰਜ ਗੈਲ ਭਰ ਕੇ ਲੈ ਗਿਆ ਕਹਿੰਦਾ ਮੈਂ।
ਜੀ।
ਕਹਿੰਦਾ ਲਿਜਾ ਕੇ ਮੈਂ ਆਪਣੀ ਸੀਸੀ ਪਾ ਕੇ ਲਿਆ, ਸਿਰਿੰਜ ਭਰ ਕੇ ਲੈ ਗਿਆ।
ਜੀ।
ਮਾਈ ਕਹਿੰਦਾ ਮੇਰੀ ਬੇਹੋਸ਼ ਪਈ ਤੀ, ਆਕਸੀਜਨ ਲੱਗੀ ਹੋਈ ਸੀ, ਸਾਨੂੰ ਮਾੜਾ ਜਿਹਾ ਜਾਣ ਦਿੰਦੇ ਹੁੰਦੇ ਕੋਲ।
ਜੀ।
ਕਹਿੰਦਾ ਮੈਂ ਅੱਖ ਬਚਾ ਕੇ ਉਹਨਾਂ ਤੇ, ਕਹਿੰਦਾ ਉਹ ਸਿਰਿੰਜ ਭਰੀ ਹੋਈ ਸੀ, ਕਹਿੰਦਾ ਮੈਂ ਉਹ ਮੂੰਹ 'ਚ ਉਹ ਮਾਰਿਆ, ਪਾਣੀ ਭਰਤਾ ਉਹਦੇ 'ਚ।
ਜੀ। ਜੀ।
ਕਹਿੰਦਾ ਗਾਹਾਂ ਲੰਘ ਗਿਆ।
ਜੀ।
ਕਹਿੰਦਾ ਦੂਏ ਸ਼ਾਮ ਨੂੰ ਫੇਰ ਮੈਂ ਜਦ ਦੋ ਵਾਰ ਜਾਂਦੇ ਕਹਿੰਦਾ ਮੈਂ ਪਾਇਆ। ਕਹਿੰਦਾ ਹੌਲੀ ਹੌਲੀ ਕਹਿੰਦਾ ਠੀਕ ਹੋ ਗਈ, ਆਕਸੀਜਨ ਲਹਿ ਗਈ।
ਜੀ।
ਕਹਿੰਦਾ ਫਿਰ ਜਿਹੜਾ ਸਾਨੂੰ ਹੋ ਗਿਆ, ਕਹਿੰਦਾ ਮੈਂ ਲਿਜਾ ਕੇ ਪਿਲਾਉਣ ਲੱਗ ਗਿਆ। ਉਹ ਕਹਿੰਦਾ ਵੀ ਹੁਣ ਜਮਾਂ ਠੀਕ ਹੈ। ਇਹ ਗੱਲ ਨੂੰ ਤਾਂ ਮੇਰੇ ਖਿਆਲ 20-25 ਸਾਲ ਹੋ ਗਏ ਨਾ, ਜ਼ਿਆਦਾ ਦੱਸੀ ਤੀ ਉਹਨੇ ਗੱਲ।
ਜੀ।
ਇਹੋ ਜਿਹੇ ਕਰਿਸ਼ਮੇ ਤਾਂ ਉਰੇ ਬਹੁਤ ਹੁੰਦੇ ਰਹਿਣੇ ਆ।
ਜੀ।
ਬਹੁਤ ਬੜਾ ਸਥਾਨ ਹੈ। ਬਾਬਾ ਜੀ ਕਿਆ ਕਰਦੇ ਹੁੰਦੇ ਸੀ, ਕਹਿੰਦੇ ਭਾਈ ਇਹ ਗੁਪਤ ਆ ਜੇ, ਇਹਨੇ ਪ੍ਰਗਟ ਹੋਣਾ।
ਜੀ। ਜੀ।
ਤੁਹਾਨੂੰ ਮੈਂ ਪਹਿਲਾਂ ਵੀ ਦੱਸੀ ਇਹ ਗੱਲ।
ਰਖ ਸੰਤਨ ਕੇ ਪਾਛੇ ਮਾਧੋ, ਹਮ ਐਸੇ ਤੂੰ ਐਸਾ, ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ ਤੂੰ ਐਸਾ।